ਹਾਲੇਲੂਇਆ। ਪਰਮੇਸ਼ਵਰ ਦਾ ਧੰਨਵਾਦ, ਸ਼ੁਕਰ ਹੈ ਖੁਦਾ ਦਾ ਅੱਜ ਦਾ ਨਵੇਂ ਦਿਨ ਦੇ ਲਈ, ਨਵੀਂ ਸ਼ੁਰੂਆਤ ਲਈ ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ, ਉਹਦਾ ਸ਼ੁਕਰ ਕਰਦੇ ਹਾਂ। ਆਈਏ ਅੱਜ ਦੇ ਵਚਨ ਨੂੰ ਸੁਣਨ ਤੋਂ ਪਹਿਲਾਂ ਅਸੀਂ ਛੋਟੀ ਜਿਹੀ ਪ੍ਰਾਰਥਨਾ ਕਰਦੇ ਹਾਂ, ਜਿਸ ਦਾ ਹਰ ਰੋਜ਼ ਅਸੀਂ ਕਰਦੇ ਹਾਂ। ਆਪਣੀਆਂ ਅੱਖਾਂ ਨੂੰ ਬੰਦ ਕਰਾਂਗੇ, ਸਿਰਾਂ ਨੂੰ ਝੁਕਾਵਾਂਗੇ ਔਰ ਪ੍ਰਾਰਥਨਾ ਕਰਾਂਗੇ। ਸਵਰਗੀ ਪਿਤਾ, ਅਸੀਂ ਪ੍ਰਾਰਥਨਾ ਕਰਦੇ ਹਾਂ ਤੇਰੇ ਪਿਆਰੇ ਬੇਟੇ ਸਾਡੇ ਮੁਕਤੀਦਾਤਾ ਯਿਸੂ ਮਸੀਹ ਦੇ ਨਾਮ ਦੇ ਵਿੱਚ ਪਿਤਾ, ਅਸੀਂ ਪ੍ਰਾਰਥਨਾ ਕਰਦੇ ਹਾਂ ਪਰਮੇਸ਼ਵਰ ਜੀ, ਅੱਜ ਦੇ ਕਲਾਮ ਦੇ ਲਈ, ਅੱਜ ਦੇ ਵਚਨ ਦੇ ਲਈ, ਅੱਜ ਦੇ ਮੰਨੇ ਦੇ ਲਈ। ਮੇਰੇ ਸਾਮਰਥੀ ਪਰਮੇਸ਼ਵਰ, ਤੁਹਾਡੀ ਦਇਆ, ਤੁਹਾਡਾ ਅਨੁਗ੍ਰਹਿ ਪਰਮੇਸ਼ਵਰ ਸਾਡੇ ਤੇ ਹੋਏ। ਔਰ ਪ੍ਰਾਰਥਨਾ ਕਰਦੇ ਹਾਂ ਖੁਦਾ ਬਾਪ, ਅੱਜ ਦੇ ਵਚਨ ਦੇ ਦੁਆਰਾ ਅਸੀਂ ਬਹੁਤਾਇਤ ਦੀ ਆਸ਼ੀਸ਼ ਪਾਈਏ, ਇੱਕ ਵੱਡੀ ਆਸ਼ੀਸ਼ ਨੂੰ ਪਾਈਏ ਪਰਮੇਸ਼ਵਰ, ਇੱਕ ਵੱਡਾ ਅਨੁਗ੍ਰਹਿ ਪਾਈਏ ਪਰਮੇਸ਼ਵਰ, ਇੱਕ ਵੱਡਾ ਛੁਟਕਾਰੇ ਨੂੰ ਪਾਈਏ ਮੇਰੇ ਸਾਮਰਥੀ ਪਰਮੇਸ਼ਵਰ। ਔਰ ਮੈਂ ਪ੍ਰਾਰਥਨਾ ਕਰਦਾ ਪਰਮੇਸ਼ਵਰ ਜੀ, ਜਿੰਨੇ ਜਨ ਇਸ ਵਚਨ ਨੂੰ ਸੁਣਨ, ਗ੍ਰਹਿਣ ਕਰਨ, ਸਵੀਕਾਰ ਕਰਨ ਔਰ ਪਰਮੇਸ਼ਵਰ ਤੇਰੀ ਕਿਰਪਾ, ਤੇਰੇ ਅਨੁਗ੍ਰਹਿ ਦੇ ਦੁਆਰਾ ਔਰ ਤੇਰੇ ਪਿਤਾ ਪਰਮੇਸ਼ਵਰ ਇੱਛਾ ਦੇ ਦੁਆਰਾ ਸ਼ੇਅਰ ਕਰਨ ਮੇਰੇ ਸਾਮਰਥੀ ਪਰਮੇਸ਼ਵਰ। ਪਿਤਾ ਖੁਦਾਵੰਦ ਖੁਦਾ, ਤੁਹਾਡੀ ਵੱਡੀ ਆਸ਼ੀਸ਼ ਪਰਮੇਸ਼ਵਰ ਉਹਨਾਂ ਦੇ ਲਈ ਹੋਏ, ਛੁਟਕਾਰਾ ਉਹਨਾਂ ਲਈ ਹੋਏ ਮੇਰੇ ਸਾਮਰਥੀ ਪਰਮੇਸ਼ਵਰ। ਕਿਰਪਾ ਕਰਨਾ, ਅਨੁਗ੍ਰਹਿ ਕਰਨਾ ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੀਨ। ਹਾਲੇਲੂਇਆ। ਬਹੁਤ ਜਣਿਆਂ ਦਾ ਸਵਾਲ ਹੁੰਦਾ ਕਿ ਪ੍ਰਭੂ ਯੀਸ਼ੂ ਮਸੀਹ ਸ਼ਾਇਦ ਸਾਡੇ ਨਾਲ ਪ੍ਰੇਮ ਨਹੀਂ ਕਰਦੇ। ਕਈ ਵਾਰੀ ਮੈਨੂੰ ਵੀ ਇੱਦਾਂ ਲੱਗਦਾ ਕਿ ਪ੍ਰਭੂ ਯੀਸ਼ੂ ਮਸੀਹ ਸਾਡੇ ਨਾਲ ਪ੍ਰੇਮ ਨਹੀਂ ਕਰਦੇ, ਅਸੀਂ ਬੜੇ ਦੁੱਖਾਂ ਦੇ ਵਿੱਚ ਹਾਂ, ਤਕਲੀਫਾਂ ਦੇ ਵਿੱਚ ਹਾਂ, ਪ੍ਰੋਬਲਮਸ ਦੇ ਵਿੱਚ ਹਾਂ। ਬਹੁਤ ਸਾਰਿਆਂ ਨੂੰ ਲੱਗਦਾ, ਪੱਕੇ ਮਸੀਹੀਆਂ ਨੂੰ ਵੀ ਲੱਗਦਾ, ਜਿਹੜੇ ਬਹੁਤ ਵਿਸ਼ਵਾਸੀ ਆ, ਕਈ ਵਾਰੀ ਉਹਨਾਂ ਦਾ ਵਿਸ਼ਵਾਸ ਵੀ ਡੋਲ ਜਾਂਦਾ ਆ। ਪਰ ਪਰਮੇਸ਼ਰ ਦੇ ਵਚਨ 'ਚ ਲਿਖਿਆ ਕਿ ਉਹਨੇ ਸਾਡੇ ਨਾਲ ਪਹਿਲਾਂ ਪ੍ਰੇਮ ਕੀਤਾ। ਉਹਨੇ ਸਾਡੇ ਪਾਪਾਂ ਨੂੰ ਨਹੀਂ ਦੇਖਿਆ, ਸਾਡੇ ਗੁਨਾਹਾਂ ਨੂੰ ਨਹੀਂ ਦੇਖਿਆ। ਹਾਲੇਲੂਇਆ। ਉਹਨੇ ਸਾਡੇ ਨਾਲ ਪ੍ਰੇਮ ਕੀਤਾ। 2025 ਸਾਲ ਪਹਿਲਾਂ ਉਹਨੇ ਆਪਣੇ ਪ੍ਰੇਮ ਦਾ ਸਬੂਤ ਦਿੱਤਾ। ਉਹਨੇ ਸਵਰਗ ਛੱਡਿਆ, ਆਪਣਾ ਸਿੰਘਾਸਨ ਛੱਡਿਆ ਔਰ ਇਸ ਧਰਤੀ ਦੇ ਉੱਤੇ ਆਇਆ। ਉਹਨੇ ਸਬੂਤ ਦਿੱਤਾ ਉਸ ਕਰੂਸ ਦੇ ਉੱਤੇ। ਹਾਲੇਲੂਇਆ। ਜਿਹੜੇ ਲੋਕ ਇਹ ਕਹਿੰਦੇ ਕਿ ਪਰਮੇਸ਼ਰ ਸਾਡੇ ਨਾਲ ਪ੍ਰੇਮ ਨਹੀਂ ਕਰਦਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿੰਨਾ ਪ੍ਰੇਮ ਪ੍ਰਭੂ ਯੀਸ਼ੂ ਮਸੀਹ ਤੁਹਾਡੇ ਨਾਲ ਕਰਦਾ ਹੈ ਔਰ ਕਰਦਾ ਰਹੇਗਾ, ਹਾਲੇਲੂਇਆ, ਅਸੀਂ ਕਦੀ ਨਹੀਂ ਸੋਚ ਸਕਦੇ। ਉਹਦਾ ਸਬੂਤ ਹੈ ਕਿ ਉਹਨੇ ਆਪਣੇ ਲਹੂ ਦਾ ਹਰ ਇੱਕ ਕਤਰਾ ਜਿਹੜਾ ਆ ਉਹ ਸਾਡੇ ਲਈ ਵਹਾ ਦਿੱਤਾ। ਯੋਹੰਨਾ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਕਹਿੰਦਾ ਜਿੰਨੇ ਉਹਨੂੰ ਸਵੀਕਾਰ ਕਰਨਗੇ ਉਹਨਾਂ ਨੂੰ ਉਹ ਪਰਮੇਸ਼ਵਰ ਦੇ ਧੀਆਂ ਤੇ ਪੁੱਤਰ ਹੋਣ ਦਾ ਅਧਿਕਾਰ ਦੇਵੇਗਾ। ਇਹ ਪ੍ਰੇਮ ਦਾ ਸਬੂਤ ਹੈ। ਜਿਹੜਾ ਤੁਹਾਨੂੰ ਪ੍ਰੇਮ ਕਰੇਗਾ ਉਹ ਤੁਹਾਨੂੰ ਅਧਿਕਾਰ ਦੇਗਾ, ਆਪਣੇ ਉੱਤੇ ਅਧਿਕਾਰ ਦੇਗਾ। ਹਾਲੇਲੂਇਆ। ਆਪਣੇ ਉਸ ਰਾਜ ਦਾ ਅਧਿਕਾਰ ਦੇਗਾ, ਆਪਣੇ ਘਰ ਦਾ ਅਧਿਕਾਰ ਦੇਗਾ। ਹਾਲੇਲੂਇਆ। ਜਦੋਂ ਅਸੀਂ ਮੈਰਿਜ ਕਰਦੇ ਹਾਂ, ਆਪਣੀ ਵਾਈਫ ਨੂੰ ਆਪਣੀ ਬਾਡੀ ਦੇ ਉੱਤੇ ਅਧਿਕਾਰ ਦਿੰਦੇ ਹਾਂ, ਆਪਣੇ ਪੈਸੇ ਦੇ ਉੱਤੇ ਅਧਿਕਾਰ ਦਿੰਦੇ ਹਾਂ, ਉਹਨੂੰ ਆਪਣੀ ਫੈਮਿਲੀ ਦੇ ਵਿੱਚ ਅਧਿਕਾਰ ਦਿੰਦੇ ਹਾਂ। ਹਾਲੇਲੂਇਆ। ਸੇਮ ਉਸੇ ਤਰੀਕੇ ਨਾਲ ਸਾਡਾ ਲਾੜਾ ਜਿਹੜਾ, ਜਦੋਂ ਅਸੀਂ ਉਹਦੀ ਦੁਲਹਨ ਆ, ਪਰਮੇਸ਼ਵਰ ਸਾਨੂੰ ਅਧਿਕਾਰ ਦਿੰਦਾ ਹੈ ਬਹੁਤ ਸਾਰੀਆਂ ਚੀਜ਼ਾਂ 'ਤੇ। ਉਤਪਤੀ ਦੇ ਅੰਦਰ ਪਰਮੇਸ਼ਵਰ ਨੇ ਸਾਨੂੰ ਇਸ ਧਰਤੀ ਦੇ ਉੱਤੇ ਅਧਿਕਾਰ ਦਿੱਤਾ ਔਰ ਯੋਹੰਨਾ ਦੇ ਵਿੱਚ ਪਰਮੇਸ਼ਵਰ ਨੇ ਸਾਨੂੰ ਸਵੀਕਾਰ ਕੀਤਾ। ਜਿੰਨਿਆਂ ਜਣਿਆਂ ਨੇ ਬਾਈਬਲ 'ਚ ਲਿਖਿਆ ਕਿ ਉਹਨੂੰ ਸਵੀਕਾਰ ਕਰਨਗੇ, ਉਹ ਧੀਆਂ ਤੇ ਪੁੱਤਰ ਹੋਣ ਦਾ ਅਧਿਕਾਰ ਦੇਣਗੇ। ਮੱਤੀ ਦੇ ਵਿੱਚ ਪਰਮੇਸ਼ਵਰ ਨੇ ਅਧਿਕਾਰ ਦਿੱਤਾ ਦੁਸ਼ਟ ਆਤਮਾ ਨੂੰ ਕੱਢਣ ਦਾ।
ਬਿਮਾਰਾਂ ਨੂੰ ਚੰਗੇ ਕਰਨ ਦਾ, ਲੰਗੜਿਆਂ ਨੂੰ ਚਲਾਉਣ ਦਾ, ਅੰਨ੍ਹਿਆਂ ਨੂੰ ਦਿਖਾਉਣ ਦਾ ਪਰਮੇਸ਼ਵਰ ਨੇ ਅਧਿਕਾਰ ਦਿੱਤਾ। ਹਾਲੇਲੂਇਆ। ਔਰ ਪ੍ਰਕਾਸ਼ਿਤ ਵਾਕਿਆ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ, ਉੱਥੇ ਪਰਮੇਸ਼ਵਰ ਨੇ 1000 ਸਾਲ ਰਾਜ ਕਰਨ ਦਾ ਅਧਿਕਾਰ ਦਿੱਤਾ ਪਰਮੇਸ਼ਵਰ ਦੇ ਨਾਲ। ਪ੍ਰਕਾਸ਼ਿਤ ਵਾਕਿਆ 20 ਉਹਦੀ 6 ਦੇ ਵਿੱਚ ਲਿਖਿਆ ਕਿ ਪਰਮੇਸ਼ਵਰ ਦੇ ਨਾਲ ਅਸੀਂ ਰਾਜ ਕਰਾਂਗੇ ਔਰ ਸਾਨੂੰ ਜਾਜਕ ਹੋਣ ਦਾ ਅਧਿਕਾਰ ਦਿੱਤਾ, ਪਵਿੱਤਰ ਜਾਜਕ ਹੋਣ ਦਾ ਅਧਿਕਾਰ। ਹਾਲੇਲੂਇਆ। ਇੰਨਾ ਪ੍ਰੇਮ ਸਾਡੇ ਨਾਲ ਪਰਮੇਸ਼ਵਰ ਕਰਦਾ। ਅੱਜ ਅਸੀਂ ਨਾਨਾ ਪ੍ਰਕਾਰ ਦੀਆਂ ਪ੍ਰੋਬਲਮਸ ਦਾ ਕਰਕੇ, ਬਿਮਾਰੀਆਂ ਦੇ ਕਰਕੇ ਜਾਂ ਦੁੱਖਾਂ ਤਕਲੀਫਾਂ ਦੇ ਕਰਕੇ ਅਸੀਂ ਇਹ ਨਹੀਂ ਭੁੱਲ ਸਕਦੇ ਕਿ ਪ੍ਰਭੂ ਯਿਸੂ ਮਸੀਹ ਸਾਡੇ ਨਾਲ ਪ੍ਰੇਮ ਨਹੀਂ ਕਰਦਾ। ਪ੍ਰਭੂ ਯਿਸੂ ਮਸੀਹ ਸਾਡੇ ਨਾਲ ਜਿੰਨਾ ਪ੍ਰੇਮ ਕਰਦਾ, ਸ਼ਾਇਦ ਅਸੀਂ ਓਨਾ ਉਹਨਾਂ ਕਰ ਵੀ ਨਹੀਂ ਸਕਦੇ। ਪਰ ਸਾਨੂੰ ਉਹਦੇ ਵਚਨਾਂ ਦੇ ਉੱਤੇ ਵਿਸ਼ਵਾਸ ਕਰਨਾ ਪੈਣਾ ਕਿ ਸਾਨੂੰ ਪਰਮੇਸ਼ਵਰ ਨੇ 1000 ਸਾਲ ਦੇ ਲਈ ਆਪਣੇ ਨਾਲ ਰਾਜ ਕਰਨ ਲਈ ਅਧਿਕਾਰ ਦਿੱਤਾ ਹੈ ਔਰ ਦੇਣਾ ਹੈ। ਇਹ ਅਧਿਕਾਰ ਉਦੋਂ ਮਿਲਣਾ ਹੈ ਜਦੋਂ ਅਸੀਂ ਉਹਦੇ ਨਾਲ ਚੱਲਾਂਗੇ। ਹਾਲੇਲੂਇਆ। ਜਦੋਂ ਅਸੀਂ ਇੱਥੇ ਪੜ੍ਹਦੇ ਹਾਂ ਪਹਿਲਾ ਪਤਰਸ ਉਹਦਾ 1 ਅਧਿਆਇ ਉਹਦੀ 13 ਆਇਤ ਵਿੱਚ ਲਿਖਿਆ, "इस कारण अपनी अपनी बुद्धि की कमर बांध कर और सचेत रहकर उस अनुग्रह की पूरी आशा रखो जो यीशु मसीह के प्रकट होने के समय तुम्हें मिलने वाला है। आज्ञाकारी बालकों के समान अपनी अज्ञानता के समय की पुरानी अभिलाषाओं के सदृश ना बनो, पर जैसा तुम्हारा बुलाने वाला पवित्र है, वैसा तुम भी पवित्र हो।" ਹਾਲੇਲੂਇਆ। ਪਰਮੇਸ਼ਵਰ ਨੇ ਸਾਨੂੰ ਪਵਿੱਤਰ ਬਣਾਉਣ ਲਈ, ਪਵਿੱਤਰ ਬਣਨ ਲਈ ਕਿਹਾ ਹੈ, ਕਿਉਂਕਿ ਉਹ ਸਾਡਾ ਬੁਲਾਉਣ ਵਾਲਾ ਪਵਿੱਤਰ ਹੈ। ਅਗਰ ਅਸੀਂ 1000 ਸਾਲ ਰਾਜ ਕਰਨਾ, ਅਗਰ 1000 ਸਾਲ ਅਸੀਂ ਪਰਮੇਸ਼ਵਰ ਦੇ ਨਾਲ ਰਹਿਣਾ, ਤੇ ਸਾਨੂੰ ਪਵਿੱਤਰ ਬਣਨਾ ਪੈਣਾ, ਸਾਨੂੰ ਪਰਮੇਸ਼ਵਰ ਦੇ ਪਿੱਛੇ ਚੱਲਣਾ ਪੈਣਾ, ਸਾਨੂੰ ਪਰਮੇਸ਼ਵਰ ਦੇ ਆਗਿਆ ਦੇ ਉੱਤੇ ਚੱਲਣਾ ਪੈਣਾ, ਪਰਮੇਸ਼ਵਰ ਦੇ ਵਚਨ ਨੂੰ ਫੋਲੋ ਕਰਨਾ ਪੈਣਾ, ਦ੍ਰਿੜਤਾ ਦੇ ਨਾਲ, ਸੰਯਮ ਦੇ ਨਾਲ, ਵਿਸ਼ਵਾਸ ਦੇ ਨਾਲ, ਧੀਰਜ ਦੇ ਨਾਲ ਸਾਨੂੰ ਪਰਮੇਸ਼ਵਰ ਦੀ ਉਹ ਦੌੜ ਨੂੰ ਪੂਰੀ ਕਰਨਾ ਪੈਣਾ, ਜਿਹੜੀ ਦੌੜ ਪੌਲੁਸ ਨੇ ਪੂਰਾ ਕੀਤਾ। ਹਾਲੇਲੂਇਆ। ਜਿਸ ਦੌੜ ਨੂੰ ਪੌਲੁਸ ਨੇ ਅੰਤ ਤੱਕ ਵਿਸ਼ਵਾਸਯੋਗ ਬਣ ਕੇ ਪੂਰਾ ਕੀਤਾ। ਅੱਜ ਸਾਡੇ ਤੇ ਵੀ ਪਰਮੇਸ਼ਵਰ ਨੇ ਵਿਸ਼ਵਾਸ ਕੀਤਾ, ਇਸ ਲਈ ਸਾਨੂੰ ਅਨਿਆ ਜਾਤੀਆਂ ਦੇ ਵਿੱਚੋਂ ਸਾਰਿਆਂ ਨੂੰ ਚੁਣ ਲਿਆ, ਤਾਂ ਕਿ ਅਸੀਂ ਪਰਮੇਸ਼ਵਰ ਦੀ ਮਹਿਮਾ ਦੇ ਵਿੱਚ ਬਣੇ ਰਹੀਏ, ਪਰਮੇਸ਼ਵਰ ਦਾ ਜਲਾਲ ਸਾਡੇ ਤੋਂ ਪ੍ਰਗਟ ਹੋਵੇ, ਪਰਮੇਸ਼ਵਰ ਦੇ ਕੰਮ ਸਾਡੇ ਦੁਆਰਾ ਪ੍ਰਗਟ ਹੋਣ। ਹਾਲੇਲੂਇਆ। ਪਰਮੇਸ਼ਵਰ ਇਹਨਾਂ ਵਚਨਾਂ ਦੇ ਦੁਆਰਾ ਤੁਹਾਨੂੰ ਬਲੈਸ ਕਰੇ, ਆਸ਼ੀਸ਼ ਕਰੇ। ਸਭ ਨੂੰ ਜੈ ਮਸੀਹ ਦੀ।